ਇਸ ਵਕਤ ਅਸੀਂ ਖੜੇ ਹਾਂ ਬਨੂੜ ਨਗਰ ਕੌਂਸਲ ਰੋਡ ਦੇ ਸਾਹਮਣੇ ਔਰ ਤੁਸੀਂ ਦੇਖ ਸਕਦੇ ਹੋ ਕਿ ਬਨੂੜ ਨਗਰ ਕੌਂਸਲ ਨੂੰ ਜੋ ਰਸਤਾ ਜਾ ਰਿਹਾ ਹੈ, ਉਸ ਦੇ ਉੱਪਰ ਬਰਸਾਤ ਦਾ ਪਾਣੀ ਅ, ਕਾਫੀ ਜ਼ਿਆਦਾ ਭਰਿਆ ਹੋਇਆ ਹੈ। ਦੁਕਾਨਦਾਰਾਂ ਦਾ ਕੰਮ ਧੰਦਾ ਚੌਪਟ ਹੋ ਰਿਹਾ ਹੈ ਔਰ ਹਾਲਾਂਕਿ ਇਹ ਸਮੱਸਿਆ ਅੱਜ ਦੀ ਨਹੀਂ ਹੈ, ਇਹ ਪਿਛਲੇ ਕਾਫੀ ਸਾਲਾਂ ਤੋਂ ਇਹ ਸਮੱਸਿਆ ਬਣੀ ਹੋਈ ਹੈ। ਬਨੂੜ ਮਾਰਕੀਟ ਐਮਸੀ ਰੋਡ ਦੇ ਦੁਕਾਨਦਾਰ ਕਾਫੀ ਵਾਰ ਐਮਸੀ ਐਮਸੀ ਦੇ ਜੋ ਅਧਿਕਾਰੀ ਹੈ, ਅ, ਕਾਰ ਸਾਧਕ ਅਫਸਰ ਹੈ, ਇੱਥੋਂ ਤੱਕ ਕਿ ਨਗਰ ਅ, ਜੋ ਹਲਕਾ ਵਿਧਾਇਕ ਹੈ, ਉਹਨਾਂ ਨੂੰ ਮਿਲ ਚੁੱਕੇ ਨੇ, ਲੇਕਿਨ ਹਰ ਵਾਰ ਇਹਨਾਂ ਨੂੰ ਰੋਡ ਦੀ ਹਾਲਤ ਸੁਧਾਰਨ ਦਾ ਹੀ ਅ, ਸਿਰਫ ਲੋਲੀਪਾਪ ਦੇ ਦਿੱਤਾ ਜਾਂਦਾ ਹੈ, ਲੇਕਿਨ ਇਸ ਰੋਡ ਨੂੰ ਸੁਧਾਰਨ ਵਾਸਤੇ ਸਰਕਾਰ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਆਪਾਂ ਇਸ ਵਕਤ ਬਨੂੜ ਦੇ ਜੋ ਅ, ਵਸਿੰਦੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਆ। ਅ, ਭਾਜੀ, ਜੋ ਇਸ ਨਗਰ ਕੌਂਸਲ ਰੋਡ ਦੀ ਹਾਲਤ, ਇਸ ਬਾਰੇ ਕੀ ਕਹੋਗੇ ਤੁਸੀਂ ਜੀ?
ਇਸ ਜਿਹੜਾ ਰੋਡ ਹੈਗਾ, ਇਹ ਹਰ ਵਾਰੀ ਇਸ ਤਰ੍ਹਾਂ ਹੀ ਹੁੰਦਾ ਵੀ ਬਾਰਿਸ਼ ਕਿਤੇ ਹੋਰ ਪੈਂਦੀ ਹੈ, ਰੋਡ ਇਹ ਬੰਦ ਹੋ ਜਾਂਦਾ। ਇੱਥੇ ਜਿਹੜੀ ਸੀਵਰੇਜ ਵੀ ਹੈ, ਉਹਦਾ ਵੀ ਠੀਕ ਤਰੀਕੇ ਨਾਲ ਪ੍ਰਬੰਧ ਨਹੀਂ ਹੋਇਆ ਹੋਇਆ ਔਰ ਪਾਣੀ ਦਾ ਨਿਕਾਸ ਨਹੀਂ ਹੈਗਾ। ਸਰਕਾਰ ਅੱਖਾਂ ਮੀਚੀ ਬੈਠੀ ਬੈਠੀ ਹੈ। ਸਰਕਾਰ ਨੂੰ ਚਾਹੀਦਾ ਕਿ ਚੰਗੇ ਅਧਿਕਾਰੀਆਂ ਦੀ ਡਿਊਟੀ ਲਾ ਕੇ ਇੱਥੇ ਇਸ ਨੂੰ ਦੇਖ ਕੇ ਵੀ ਕਿਸ ਪਾਸੇ ਨੂੰ ਹੈ ਇਹ, ਅ, ਵੀ ਪੱਟ ਕੇ ਇਸ ਨੂੰ ਕਿਹੜੇ ਪਾਸੇ ਨੂੰ ਪਾਣੀ ਲੰਘਾਇਆ ਜਾ ਸਕਦਾ, ਤਾਂ ਕਿ ਲੋਕਾਂ ਦਾ, ਜਿਹੜੇ ਛੋਟੇ ਦੁਕਾਨਦਾਰ ਬੈਠੇ ਨੇ, ਇਹਨਾਂ ਦਾ ਰੁਜ਼ਗਾਰ ਵੀ ਬਚ ਸਕੇ ਔਰ ਨਾਲ ਹੀ ਜਿਹੜਾ ਕਿ ਲੰਘਣ ਵਾਲੇ ਲੋਕਾਂ ਨੂੰ ਵੀ ਸੌਖਾ ਰਵੇ। ਇੱਥੇ ਹੁਣੇ ਥੋੜ੍ਹੀ ਦੇਰ ਪਹਿਲਾਂ ਦੋ ਬੱਚੇ ਲੰਘ ਰਹੇ ਸੀ, ਉਹ ਬੱਚੇ ਡਿੱਗ ਗਏ, ਉਹਨਾਂ ਦੇ ਬੈਗਾਂ 'ਚ ਵੀ ਪਾਣੀ ਪੈ ਗਿਆ, ਸਕੂਲ 'ਚੋਂ ਛੁੱਟੀ ਹੋ ਕੇ ਆਏ ਸੀ। ਇਸ ਤੋਂ ਪਹਿਲਾਂ ਇੱਕ ਸਕੂਟਰੀ ਵਾਲਾ ਬੱਚਾ ਸੀ, ਬੰਦਾ ਸੀ, ਉਹ ਵੀ ਡਿੱਗ ਪਿਆ। ਮੈਂ ਵੀ ਬੜੀ ਮੁਸ਼ਕਲ ਨਾਲ ਇਹਦੇ ਵਿੱਚ ਦੀ ਪਾਣੀ ਦੇ ਵਿੱਚ ਲੰਘ ਕੇ ਆਇਆ।
ਜੀ।
ਇਹਨੂੰ ਸਰਕਾਰ ਨੂੰ ਚਾਹੀਦਾ ਜ਼ਿੰਮੇਵਾਰੀ ਨਾਲ, ਜਿਹੜੀ ਸਰਕਾਰ ਮਤਲਬ ਕਿ ਵੀ ਆਮ ਲੋਕਾਂ ਦੀ ਸਰਕਾਰ ਕਹਿੰਦੀ ਸੀ, ਉਹਨਾਂ ਦਾ ਵੀ ਕੋਈ ਇਸ ਤੇ ਕੋਈ ਧਿਆਨ ਨਹੀਂ ਹੈਗਾ। ਇਸ ਤੇ ਧਿਆਨ ਦੇ ਕੇ ਜ਼ਿੰਮੇਵਾਰੀ ਨਾਲ ਇਹ ਕੰਮ ਜਿਹੜਾ ਕਰਨਾ ਚਾਹੀਦਾ ਤਾਂ ਕਿ ਲੋਕਾਂ ਦੀ ਅ, ਅ, ਜਿਹੜਾ ਬਚਾਓ ਹੋ ਸਕੇ।
ਜੀ, ਜੇਕਰ ਆਪਾਂ ਗੱਲ ਕਰਦੇ ਹਾਂ ਨਗਰ ਕੌਂਸਲ ਦੀ, ਕਿਸੇ ਵੀ ਨਗਰ ਕੌਂਸਲ ਦਾ ਦਾਰੋਮਦਾਰ ਉੱਥੇ ਦੇ ਜੋ ਐਮਸੀ ਲੋਕਾਂ ਵੱਲੋਂ ਚੁਣੇ ਜਾਂਦੇ ਆ, ਉਹਨਾਂ ਦੇ ਉੱਪਰ ਹੁੰਦਾ ਹੈ ਕਿ ਕਿਸ ਤਰ੍ਹਾਂ ਸ਼ਹਿਰ ਦਾ ਡਿਵੈਲਪਮੈਂਟ ਕਰਾਣੀ ਹੈ। ਤੇ ਬਨੂੜ ਦੇ ਐਮਸੀਆਂ ਨੂੰ ਲੈ ਕੇ ਜਾਂ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਲੈ ਕੇ ਇਸ ਸਮੱਸਿਆ ਦੇ ਸੰਬੰਧ ਵਿੱਚ ਕੀ ਕਹੋਗੇ ਜੀ?
ਇਹ ਵੀ ਐਮਸੀ ਜਿਹੜੇ ਹੈਗੇ ਨੇ, ਉਹ ਲੋਕਾਂ ਵੱਲੋਂ ਚੁਣ ਕੀਤੇ ਗਏ ਨੇ, ਉਹ ਸਰਕਾਰ ਨੂੰ ਹੀ ਇਸ ਬਾਰੇ ਦੱਸ ਸਕਦੇ ਨੇ ਵੀ ਇਹ ਸਮੱਸਿਆ ਹੈਗੀ ਹੈ। ਪੈਸੇ ਸਰਕਾਰ ਨੇ ਦੇਣੇ ਹੁੰਦੇ ਆ। ਜਦੋਂ ਸਰਕਾਰ ਇਹ ਹੱਥ ਖੜੇ ਕਰ ਜੇ, ਸਰਕਾਰ ਪੈਸੇ ਨਾ ਦੇਵੇ, ਬਿਨਾਂ ਪੈਸੇ ਤੋਂ ਡਿਵੈਲਪਮੈਂਟ ਹੋਣੀ ਮੁਸ਼ਕਲ ਹੁੰਦੀ ਹੈ। ਸਰਕਾਰ ਨੂੰ ਚਾਹੀਦਾ ਪੈਸੇ ਦੇਵੇ ਕਿਸੇ ਅਧਿਕਾਰੀਆਂ ਦੀ, ਜੇ ਐਮਸੀਆਂ ਦੇ, ਜੇ ਐਮਸੀ ਦੂਸਰੀ ਪਾਰਟੀ ਦੇ ਹੈਗੇ ਆ, ਸਰਕਾਰ ਇੱਥੇ ਮਿਊਨਿਸਪੈਲਿਟੀ ਦੇ ਕਬਜ਼ਾ ਦੂਸਰੀ ਪਾਰਟੀ ਦਾ, ਤਾਂ ਉਹ ਆਪਣੇ ਉੱਚ ਅਧਿਕਾਰੀਆਂ ਨੂੰ, ਪੀਡਬਲਯੂਡੀ ਵਾਲਿਆਂ ਨੂੰ ਜਾਂ ਕਿਸੇ ਹੋਰ ਅਧਿਕਾਰੀਆਂ ਨੂੰ ਲਾ ਕੇ ਉਹਨਾਂ ਤੋਂ ਕੰਮ ਕਰਾ ਕੇ ਲੋਕਾਂ ਨੂੰ ਰਾਹਤ ਦੇਣੀ ਚਾਹੀਦੀ ਹੈ ਤਾਂ ਕਿ ਲੋਕ ਆਪਣਾ ਠੀਕ ਜੀਵਨ ਬਤੀਤ ਕਰ ਸਕਣ।
ਤੁਸੀਂ ਦੇਖ ਸਕਦੇ ਹੋ ਕਿ ਬਨੂੜ ਦਾ ਜੋ ਨਗਰ ਕੌਂਸਲ ਨੂੰ ਜਾ ਰਿਹਾ ਰਸਤਾ ਹੈ, ਇਸ ਦੇ ਉੱਪਰ ਅ, ਬਹੁਤ ਜ਼ਿਆਦਾ ਪਾਣੀ ਭਰਿਆ ਹੋਇਆ ਹੈ। ਅੱਜ ਸਵੇਰੇ ਹੀ ਬਰਸਾਤ ਹੋਈ ਸੀ। ਸਵੇਰ ਤੋਂ ਬਾਅਦ ਦੁਬਾਰਾ ਜਦੋਂ ਦੁਪਹਿਰ ਨੂੰ ਬਰਸਾਤ ਹੋਈ ਹੈ, ਅ, ਅ, ਕਾਫੀ ਜ਼ਿਆਦਾ ਓਲੇ ਪਏ ਨੇ ਬਨੂੜ ਖੇਤਰ ਦੇ ਵਿੱਚ ਤੇ ਬਰਸਾਤ ਹੋਣ ਦੇ ਨਾਲ ਇਸ ਜੋ ਮੇਨ ਰੋਡ ਹੈ ਬਨੂੜ ਨਗਰ ਕੌਂਸਲ ਨੂੰ ਜਾਣ ਵਾਲੀ, ਇੱਥੇ ਪਾਣੀ ਭਰਿਆ ਹੋਇਆ, ਦੁਕਾਨਦਾਰਾਂ ਦੇ ਕੰਮ ਧੰਦੇ ਚੌਪਟ ਹੋ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜੋ ਦੁਕਾਨਾਂ ਬਣੀਆਂ ਹੋਈਆਂ ਨੇ, ਇਨ ਦੁਕਾਨਾਂ ਦੇ ਅੱਗੇ ਦੁਕਾਨਦਾਰਾਂ ਨੇ ਪਾਣੀ ਤੋਂ ਬਚਾਅ ਕਰਨ ਵਾਸਤੇ ਉੱਚੇ ਥੜੇ ਬਣਾਏ ਹੋਏ ਨੇ ਤੇ ਦੁਕਾਨਦਾਰ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਕਾਫੀ ਵਾਰ ਇਸ ਸਮੱਸਿਆ ਤੋਂ ਨਿਜਾਤ ਪਾਉਣ ਵਾਸਤੇ ਮਿਲ ਚੁੱਕੇ ਨੇ ਤੇ ਹਰ ਵਾਰ ਦੁਕਾਨਦਾਰਾਂ ਨੂੰ ਇੱਕ ਆਸ਼ਵਾਸਨ ਦੇ ਦਿੱਤਾ ਜਾਂਦਾ ਹੈ ਕਿ ਇਹਨਾਂ ਦੀ ਸਮੱਸਿਆ ਦਾ ਹੱਲ ਕਰ ਦਿੱਤਾ ਜਾਵੇਗਾ, ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਸਮੱਸਿਆ ਜਸ ਦੀ ਤਸ ਬਣੀ ਹੋਈ ਹੈ। ਪੁਆਇੰਟ ਨਿਊਜ਼ ਲਈ ਕੁਲਦੀਪ ਸਿੰਘ, ਬਨੂੜ।